ਅੱਜ ਜਿਹੜੇ ਪੀਰ ਨੇ, ਇੱਕ ਪੀਰ, ਇੱਕ ਸਾਧ, ਇੱਕ ਫਕੀਰ ਤੁਸੀਂ ਮਹਾਰਾਜ ਦੇ ਬਰਾਬਰ ਖੜੇ ਕਰਤੇ। ਜਿਹੜੀ ਗੱਦੀ ਵਾਲੀ ਗੱਲ ਆ, ਗੱਦੀ ਵਾਲੀ ਇਹ ਧਿਆਨ ਦੇਣ ਦੀ ਲੋੜ ਏ। ਹੁਣ ਗੁਰਦਾਸ ਮਾਨ ਮਾਫੀਆਂ ਮੰਗਦਾ ਪਿਆ, ਮੰਗਦਾ ਪਿਆ ਨਾ, ਜਿਹੜੇ ਸੂਟੇ ਪੀਂਦੇ ਆ, ਸੁਲਫੇ ਪੀਂਦੇ ਆ, ਤੁਸੀਂ ਉਹਨਾਂ ਨੂੰ ਮਹਾਰਾਜ ਦੱਸਦੇ ਜੇ। ਗੱਦੀ ਲਾਉਣ ਲਾ ਰਿਹਾ ਤੇ ਉੱਥੇ ਉਹਨੇ ਪੰਥ ਖਾਲਸੇ ਨੂੰ ਗਲਤ ਬੋਲਿਆ ਸੀ ਮਾਂ ਬੋਲੀ ਤੋਂ, ਕਿਉਂਕਿ ਪੰਜਾਬ ਗੁਰੂ ਪੀਰਾਂ ਦਾ, ਦਸਵੇਂ ਪਾਤਸ਼ਾਹ ਦਾ ਵਸਾਇਆ ਪੂਰਾ ਭਾਰਤ ਆ। ਜੇ ਦਸਵੇਂ ਪਾਤਸ਼ਾਹ ਕੁਰਬਾਨੀ ਨਾ ਕਰਦੇ, ਅੱਜ ਭਾਰਤ ਦੇਸ਼ ਦਾ ਨਕਸ਼ਾ ਹੋਰ ਹੁੰਦਾ। ਕਿਉਂਕਿ ਮਸਲਾ ਇਹ ਉਹ ਛੋਟੀ ਗੱਲ ਦਾ ਸੀ, ਬੱਤੀ ਵਾਲੀ ਗੱਲ ਦਾ ਮਸਲਾ, ਸਾਡੀ ਇਹਨਾਂ ਲੋਕਾਂ ਨੇ ਨਸਲਾਂ ਖਰਾਬ ਕਰਤੀ ਆ, ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ ਵੀ ਤੁਸੀਂ ਪੀਰਾਂ ਪੁਰਾਂ ਨੂੰ ਮਹਾਰਾਜ ਦੇ ਬਰਾਬਰ ਨਾ ਖੜੇ ਕਰੋ, ਦਸਵੇਂ ਪਾਤਸ਼ਾਹ ਨਾਲ ਤੁਸੀਂ ਕਿਵੇਂ ਤੁਲਨਾ ਕਰ ਦੋਗੇ? ਤੇ ਤੁਸੀਂ ਹੁਣ ਮਾਫੀਆ ਮੰਗਦੇ। ਮਾਫੀਆ ਇਕੱਲੇ ਉਹ ਮਸਲੇ ਦੀ ਨਹੀਂ ਮਾਂ ਬੋਲੀ ਵਾਲੇ ਦੀ ਆ, ਜਿਹੜੀ ਆ ਤੁਸੀਂ ਪੰਜਾਬ ਦੀਆਂ ਨਸਲਾਂ ਖਰਾਬ ਕਰਤੀ ਆ। ਇਹ ਪੂਕਣੇ ਸਾਧਾਂ ਦੇ ਮਗਰ ਲੱਗ ਲੱਗ ਕੇ ਸਾਡੇ ਪੰਜਾਬ ਦੇ ਚੰਗੇ ਪੱਗਾਂ ਵਾਲੇ ਚੰਗੇ ਬਜ਼ੁਰਗ ਜਾ ਕੇ ਉਹਨਾਂ ਦੇ ਪੈਰਾਂ 'ਚ ਬਹਿੰਦੇ ਨੇ। ਇਹ ਸਾਡੀਆਂ ਨਸਲਾਂ ਖਰਾਬ ਨਹੀਂ? ਤੇ ਇਹਨਾਂ ਵਾਸਤੇ ਕੋਈ ਮਾਫੀ ਨਹੀਂ ਸਾਡੇ ਕੋਲ, ਗੁਰਦਾਸ ਮਾਨ ਵਾਸਤੇ ਵੀ।
ਬਾਬਾ ਕੁਲਵਿੰਦਰ ਸਿੰਘ ਜੀ, ਤੁਸੀਂ ਮੌਕੇ ਤੇ ਪਹੁੰਚੇ, ਤੁਹਾਡੀ ਜਥੇਬੰਦੀ ਪਹੁੰਚੀ, ਤੁਸੀਂ ਉਸ ਨੂੰ ਪੁੱਛਿਆ ਕੁਛ ਆ ਕਿ ਗੱਲ ਕੀਤੀ ਕਿ ਕੀ ਮਸਲਾ ਸੀਗਾ? ਕਿਉਂਕਿ ਜਿਵੇਂ ਕਾਨੂੰਨ ਪ੍ਰਸ਼ਾਸਨ ਪਹੁੰਚਦਾ ਤੇ ਦੋਨਾਂ ਤਰ੍ਹਾਂ ਦੀ ਗੱਲ ਸੁਣੀ ਜਾਂਦੀ ਹੈ। ਜਿਵੇਂ ਅ, ਸਿੰਘ ਦਾ ਦਮਾਲਾ ਲਾਹਿਆ ਗਿਆ, ਤੁਸੀਂ ਉਹਨੂੰ ਪੁੱਛਿਆ ਕਿ ਤੁਸੀਂ ਗਲ ਕਿਉਂ ਪਏ? ਉਸ ਤੋਂ ਬਾਅਦ ਜਿਹੜੀਆਂ ਗੱਲਾਂ ਕਹੀਆਂ, ਗੁਰੂ ਸਾਹਿਬ ਨੂੰ ਮਾੜਾ ਬੋਲਿਆ, ਕਿਉਂ ਕਿਹਾ? ਤੁਸੀਂ ਉਹਦੇ ਨਾਲ ਗੱਲ ਕੀਤੀ?
ਦੇਖੋ, ਸਾਡੇ ਨਾਲ ਉਹਦੀ ਕੋਈ ਗੱਲ ਨਹੀਂ, ਕਿਉਂਕਿ ਪ੍ਰਸ਼ਾਸਨ ਨੇ ਰਾਤ ਲੈ ਗਏ ਪ੍ਰਸ਼ਾਸਨ ਵਾਲਿਆਂ ਨੂੰ। ਸਾਡੀ ਕੋਈ ਸਾਡੀ ਦੇ ਸਿੰਘ ਦੇ ਸਾਨੂੰ ਫੋਨ ਗਏ ਤਿੰਨ ਚਾਰ, ਉਹਦੇ ਪਰਿਵਾਰ ਦੇ ਗਏ, ਫਿਰ ਨਿਹੰਗ ਸਿੰਘ ਫੌਜਾਂ ਆਪਣੀਆਂ, ਰਾਤ ਗੱਲ ਹੋਈ, ਸਵੇਰੇ ਸਾਰੀਆਂ ਫੌਜਾਂ ਇੱਥੇ ਪਹੁੰਚ ਗਈਆਂ ਸੀਗੀਆਂ। ਉਸ ਤੋਂ ਬਾਅਦ ਫਿਰ ਅਸੀਂ ਸਾਰੇ ਆਏ, ਜਥੇਬੰਦੀ ਬਾਬਾ ਜੀ ਆਏ, ਸਾਰੇ ਇਕੱਠੇ ਆਏ ਹਾਂ ਅਸੀਂ। ਦੇਖੋ, ਐਡਾ ਵੱਡਾ ਪਾਪ ਕਰਨਾ, ਪਹਿਲਾਂ ਤਾਂ ਨਿਹੰਗ ਸਿੰਘ ਦੇ ਵਾਲ ਪੁੱਟੇ ਗਏ ਦਬਾਲੇ ਲਾਹ ਕੇ, ਉਸ ਤੋਂ ਬਾਅਦ ਉਹੀ ਬੰਦਾ ਮਾਵਾਂ ਭੈਣਾਂ ਦੀਆਂ ਦਸਵੇਂ ਪਾਤਸ਼ਾਹ ਮਹਾਰਾਜ ਨੂੰ ਗਾਲਾਂ ਕੱਢਦਾ, ਉਹ ਵੀ ਪੰਜਾਬ ਦੇ ਵਿੱਚ ਰਹਿ ਕੇ। ਚਲੋ ਇਹ ਨਿਹੰਗ ਸਿੰਘ ਥੋੜ੍ਹਾ ਜਿਹਾ ਸ਼ਰੀਫ ਸੀ, ਉਹਨੂੰ ਇਹਦੇ ਗਲ ਨਹੀਂ ਵੱਢਿਆ, ਕਿਉਂਕਿ ਮਹਾਰਾਜ ਦੀ ਬੇਅਦਬੀ ਨਹੀਂ ਨਿਹੰਗ ਸਿੰਘ ਕੋਈ ਜਰ ਸਕਦਾ। ਸਿੰਘੂ ਬਾਰਡਰ ਤੇ ਵੀ ਨਿਹੰਗ ਸਿੰਘਾਂ ਨੇ ਬੰਦਾ ਇਸੇ ਕਰਕੇ ਟੰਗਤਾ ਸੀ ਮਾਰ ਕੇ ਵੀ ਉਹਨੇ ਵੀ ਗੁਰੂ ਦੀ ਬੇਅਦਬੀ ਕੀਤੀ ਸੀ। ਉਹੀ ਬੇਅਦਬੀ ਅੱਜ ਇਸ ਪਿੰਡ 'ਚ ਕੀਤੀ ਗਈ ਹੈ ਤੇ ਸਾਰੇ ਪਿੰਡ ਵੱਲੋਂ ਵੀ ਇਹੀ ਮਤਾ ਪਾਇਆ ਗਿਆ, ਸਾਰੇ ਨਿਹੰਗ ਸਿੰਘ ਫੌਜਾਂ ਨੇ ਸਲਾਹ ਕਰਕੇ ਵੀ ਓਨਾ ਚਿਰ ਤੱਕ ਉਸ ਬੰਦੇ ਦੇ ਘਰ ਗੁਰੂ ਗ੍ਰੰਥ ਸਾਹਿਬ ਨਹੀਂ ਜਾਣਗੇ ਜਿੰਨਾ ਚਿਰ ਤੱਕ ਪ੍ਰਸ਼ਾਸਨ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਲਕੀਰਾਂ ਕੱਢ ਕੇ ਮਾਫੀ ਨਹੀਂ ਮੰਗਦੇ। ਗਮੀ ਖੁਸ਼ੀ 'ਚ ਕਿਤੇ ਵੀ ਮਹਾਰਾਜ ਉਹਦੇ ਘਰ ਨਹੀਂ ਜਾਏਗਾ। ਪੂਰੇ ਪਿੰਡ ਵੱਲੋਂ ਮਤਾ ਪਾਇਆ ਗਿਆ, ਲਿਖਤੀ ਮਤਾ ਹੈ। ਇਸ ਕਰਕੇ ਆਪਾਂ ਸਾਰੇ ਇਕੱਠੇ ਹੋ ਕੇ ਗਾਂਹ ਸੋਚਣ ਦੀ ਲੋੜ ਵੀ ਕੋਈ ਵੀ ਨਿਹੰਗ ਸਿੰਘ ਹੋਵੇ, ਕੋਈ ਦਬਾਲੇ ਵਾਲਾ ਹੋਵੇ, ਇਹ ਨਹੀਂ ਵੀ ਕੋਈ ਵੀ ਪਿੰਡ ਦਾ ਬੰਦਾ ਫੜ ਕੇ ਉਹਦਾ ਦਬਾਲਾ ਲਾਹ ਦੇ ਜਾਂ ਬਾਣਾ ਵਧਾ ਦੇ। ਨਹੀਂ, ਜੇ ਕੋਈ ਨਿਹੰਗ ਸਿੰਘ ਗਲਤ ਆ, ਸਾਨੂੰ ਜਥੇਬੰਦੀਆਂ ਨੂੰ ਇਤਲਾਹ ਕਰੋ, ਅਸੀਂ ਉਹਨੂੰ ਸੰਗਲ ਲਾ ਕੇ ਬੰਨਾਂਗੇ ਜਿੱਥੇ ਉਹ ਗਲਤ ਹੋਏਗਾ। ਪਰ ਲੇਕਿਨ ਇਹ ਨਹੀਂ ਮੂੰਹ ਚੱਕਾ ਜਿੰਨੇ ਮਰਜ਼ੀ ਉਹਦਾ ਦਬਾਲਾ ਵਧਾਤਾ ਜਾਂ ਬਾਣਾ ਵਧਾਤਾ। ਇਹ ਸਾਰੇ ਲੋਕ ਵੀ ਸੁਣ ਲੈਣ, ਸਾਰੇ ਪੰਜਾਬ ਦੇ ਵਿੱਚ ਵੀ ਜਿੱਥੇ ਵੀ ਕੋਈ ਨਿਹੰਗ ਸਿੰਘ ਦੇ ਕੋਈ ਗਲ ਪੈਂਦਾ, ਸਖਤ ਕਾਰਵਾਈ ਕਰਾਂਗੇ ਅਸੀਂ ਜੇ ਦਬਾਲੇ ਨੂੰ ਕੋਈ ਹੱਥ ਪਾਉਂਦਾ, ਕਿਉਂਕਿ ਪੰਜਾਬ ਗੁਰੂ ਪੀਰਾਂ ਦਾ, ਦਸਵੇਂ ਪਾਤਸ਼ਾਹ ਦਾ ਵਸਾਇਆ ਪੂਰਾ ਭਾਰਤ ਆ। ਜੇ ਦਸਵੇਂ ਪਾਤਸ਼ਾਹ ਕੁਰਬਾਨੀ ਨਾ ਕਰਦੇ, ਅੱਜ ਭਾਰਤ ਦੇਸ਼ ਦਾ ਨਕਸ਼ਾ ਹੋਰ ਹੁੰਦਾ। ਇਹ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਇਸ ਕਰਕੇ ਆਪਾਂ ਬਾਣੇ ਦੀ ਇੱਜ਼ਤ ਕਰਨੀ ਸਿੱਖੀਏ।
ਜੇ ਕੋਈ ਬਾਣੇ ਵਾਲਾ ਸਿੰਘ ਗਲਤ ਕੰਮ ਕਰਦਾ ਹੈ, ਸਾਨੂੰ ਜਥੇਬੰਦੀਆਂ ਨੂੰ ਵੀਡੀਓ ਬਣਾ ਕੇ ਇਤਲਾਹ ਦਿਓ, ਅਸੀਂ ਉਹਨੂੰ ਸੰਗਲ ਮਾਰ ਕੇ ਉੱਥੇ ਭਾਵੇਂ ਸਾਲ ਉੱਤੇ ਪੱਠੇ ਪਵਾਈਏ। ਪਰ ਆਮ
ਜਿਹੜੇ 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 ਸਿੰਘ ਨਾਲ ਇਹ ਗੱਲਬਾਤ ਹੋਈ, ਉਹਨਾਂ ਦੀ ਕੋਈ ਗਲਤੀ ਸੀਗੀ? ਕਿਉਂ ਲੜੇ ਸੀਗੇ? ਕਾਰਨ ਇਹਦਾ ਪਤਾ ਲੱਗਿਆ ਤੁਹਾਨੂੰ, ਲੜੇ ਕਿਉਂ?
ਉਹਨਾਂ ਦੀ ਕੋਈ ਆਪਸੀ ਕੋਈ ਗੱਲਬਾਤ ਨਹੀਂ। ਕਹਿੰਦਾ ਵੈਸੇ ਜਿਵੇਂ ਇੱਕ ਸ਼ਰੀਫ ਬੰਦਾ ਪਿੰਡ 'ਚ ਕੋਈ ਨਿਹੰਗ ਸਿੰਘ ਸੀਗਾ, ਜਿਵੇਂ ਕਿ ਇਹਨੂੰ ਦਬਾਉਣਾ ਦਬਾਉਣ ਦੀ ਕੋਸ਼ਿਸ਼ ਨਾਲ ਉਹ ਬਾਣੀ ਪੜ੍ਹ ਕੇ ਆ ਰਿਹਾ ਸੀ, ਉਹਨੂੰ ਗਾਲਾਂ ਕੱਢੀਆਂ। ਫਿਰ ਜੇ ਉਹ ਗੁਰੂ ਮਹਾਰਾਜ ਉਹਦਾ ਦਬਾਲਾ ਵਧਾਇਆ, ਫਿਰ ਲੰਮੇ ਪਾ ਕੇ ਉਹਨੂੰ ਕੁੱਟਿਆ ਗਿਆ ਉੱਥੇ। ਵੀਡੀਓ ਹੈਗੀ ਇਸ ਟਾਈਮ ਪ੍ਰੂਫ। ਤੇ ਉਸ ਤੋਂ ਬਾਅਦ ਫਿਰ ਕੀ ਜੇ ਗੁਰੂ ਬਾਰੇ ਗੱਲ ਭਰੀ, ਹੁਣ ਇਹ ਕਹਿ ਰਹੇ ਉਹ ਗੱਦੀ ਲਾ ਰਿਹਾ, ਜੇ ਉਹ ਗੱਦੀ ਲਾ ਰਿਹਾ ਤੇ ਦਸਵੇਂ ਪਾਤਸ਼ਾਹ ਨੂੰ ਗਾਲਾਂ ਕੱਢ ਰਿਹਾ।
ਕਿਹਦੀ ਗੱਦੀ ਲਾਉਂਦੇ ਆ, ਕਾਹਦੀ ਗੱਦੀ ਲਾਉਂਦੇ ਹੋ?
ਕਿਹਦੀ ਗੱਦੀ ਲਾ ਰਿਹਾ ਪਿੰਡ 'ਚ?
ਇਹ ਤਾਂ ਹੁਣ ਪਿੰਡ ਵਾਲਿਆਂ ਨੂੰ ਪੁੱਛੋ ਤੁਸੀਂ, ਇਹ ਪਿੰਡ ਵਾਲਿਆਂ ਨੂੰ ਪੁੱਛੋ ਵੀ ਕੀ ਹੁੰਦਾ, ਇਹਦਾ ਲਿਓ ਇੰਟਰਵਿਊ।
ਦੇਖੋ ਗੱਲ ਪਤਾ ਕੀ ਏ, ਜਿਹੜੀ ਗੱਦੀ ਵਾਲੀ ਗੱਲ ਹੈ, ਗੱਦੀ ਵਾਲੀ ਇਹ ਧਿਆਨ ਦੇਣ ਦੀ ਲੋੜ ਏ। ਹੁਣ ਗੁਰਦਾਸ ਮਾਨ ਮਾਫੀਆਂ ਮੰਗਦਾ ਪਿਆ, ਮੰਗਦਾ ਪਿਆ ਨਾ, ਗੱਦੀ ਲਾਉਣ ਲਾ ਰਿਹਾ, ਤੇ ਉੱਥੇ ਉਹਨੇ ਪੰਥ ਖਾਲਸੇ ਨੂੰ ਗਲਤ ਬੋਲਿਆ ਸੀ ਮਾਂ ਬੋਲੀ ਤੋਂ, ਤੇ ਉਹੀ ਗੁਰਦਾਸ ਮਾਨ ਮਾਫੀਆਂ ਮੰਗਦਾ। ਕਿਉਂਕਿ ਮਸਲਾ ਇਹ ਉਹ ਛੋਟੀ ਗੱਲ ਦਾ ਸੀ, ਬੱਤੀ ਵਾਲੀ ਗੱਲ ਦਾ ਮਸਲਾ। ਸਾਡੀ ਇਹਨਾਂ ਲੋਕਾਂ ਨੇ ਨਸਲਾਂ ਖਰਾਬ ਕਰਤੀਆਂ, ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ। ਅੱਜ ਜਿਹੜੇ ਪੀਰ, ਇੱਕ ਪੀਰ, ਇੱਕ ਸਾਧ, ਇੱਕ ਫਕੀਰ ਤੁਸੀਂ ਮਹਾਰਾਜ ਦੇ ਬਰਾਬਰ ਖੜੇ ਕਰਤੇ। ਇਹ ਗੁਰਦਾਸ ਮਾਨ ਦੀ ਵੀ ਗੱਲ ਆ ਵੀ ਤੁਸੀਂ ਪੀਰਾਂ ਪੁਰਾਂ ਨੂੰ ਮਹਾਰਾਜ ਦੇ ਬਰਾਬਰ ਨਾ ਖੜੇ ਕਰੋ। ਦਸਵੇਂ ਪਾਤਸ਼ਾਹ ਨਾਲ ਤੁਸੀਂ ਕਿਵੇਂ ਤੁਲਨਾ ਕਰ ਦੋਗੇ, ਜਿਹਨੇ ਸਾਰਾ ਸਰਬੰਸ, ਸਾਰਾ ਪਰਿਵਾਰ ਆਪਣਾ ਇਸ ਭਾਰਤ ਦੇਸ਼ ਦੀ ਆਜ਼ਾਦੀ ਲਈ ਵਾਰਤਾ, ਤੇ ਤੁਸੀਂ ਹੁਣ ਮਾਫੀਆ ਮੰਗਦੇ। ਮਾਫੀਆ ਇਕੱਲੇ ਉਹ ਮਸਲੇ ਦੀ ਨਹੀਂ ਮਾਂ ਬੋਲੀ ਵਾਲੇ ਦੀਆਂ, ਜਿਹੜੀ ਆ ਤੁਸੀਂ ਪੰਜਾਬ ਦੀਆਂ ਨਸਲਾਂ ਖਰਾਬ ਕਰਤੀ ਆ। ਇਹ ਪੂਪਣੇ ਸਾਧਾਂ ਦੇ ਮਗਰ ਲੱਗ ਲੱਗ ਕੇ ਜਿਹੜੇ ਸੂਟੇ ਪੈਂਦੇ ਆ, ਸੁਲਫੇ ਪੈਂਦੇ ਆ, ਤੁਸੀਂ ਉਹਨਾਂ ਨੂੰ ਮਹਾਰਾਜ ਦੱਸਦੇ ਜੇ। ਸਾਡੇ ਪੰਜਾਬ ਦੇ ਚੰਗੇ ਪੱਗਾਂ ਵਾਲੇ ਚੰਗੇ ਬਜ਼ੁਰਗ ਜਾ ਕੇ ਉਹਨਾਂ ਦੇ ਪੈਰਾਂ 'ਚ ਬਹਿੰਦੇ ਨੇ। ਇਹ ਸਾਡੀਆਂ ਨਸਲਾਂ ਖਰਾਬ ਨਹੀਂ? ਨਸ਼ੇ ਤੇ ਲਾਤਾ ਤੁਸੀਂ ਪੰਜਾਬ ਇਹਨਾਂ ਫੱਕਰਾਂ ਨੂੰ, ਇਹਨਾਂ ਸਾਧਾਂ ਨੂੰ ਗੁਰੂ ਦੇ ਬਰਾਬਰ ਕਰਕੇ। ਕਿ ਇਹਨਾਂ ਵਾਸਤੇ ਕੋਈ ਮਾਫੀ ਨਹੀਂ ਸਾਡੇ ਕੋਲ, ਗੁਰਦਾਸ ਮਾਨ ਵਾਸਤੇ ਵੀ, ਕਿਉਂਕਿ ਇਹਨਾਂ ਨੇ ਸਾਡੀਆਂ ਨਸਲਾਂ ਵਿਗਾੜਤੀਆਂ, ਸਾਡੀ ਸਿੱਖੀ ਭੰਗ ਕਰਤੀ ਕਈ ਲੋਕਾਂ ਦੀ। ਇਸ ਕਰਕੇ ਇਹਨਾਂ ਵਾਸਤੇ ਇਹਨਾਂ ਨੂੰ ਸਖਤ ਧਿਆਨ ਦਿਓ, ਕੋਈ ਮਾਫੀ ਨਹੀਂ ਇਹਨਾਂ ਵਾਸਤੇ, ਕਿਉਂਕਿ ਮਸਲਾ ਪੰਜਾਬੀ ਮਾਂ ਬੋਲੀ ਦਾ ਛੋਟਾ ਸੀਗਾ, ਪਰ ਜਿਹੜਾ ਇਹਨਾਂ ਨੇ ਪੰਜਾਬ ਦਾ ਘਾਣ ਕੀਤਾ, ਇਹ ਛੋਟੇ ਛੋਟੇ ਪੀਰਾਂ ਨੂੰ ਜਾਂ ਆ ਡੇਰੇਵਾਦ ਨੂੰ ਇਹਨਾਂ ਨੂੰ ਗੁਰੂਆਂ ਦੇ ਬਰਾਬਰ ਪਹੁੰਚਾ ਰਹੇ ਆ। ਇਹ ਸਿੱਖੀ ਦਾ ਘਾਣ ਕਰ ਰਹੇ ਆ, ਪੰਜਾਬ ਦੀ ਨਸਲ ਖਰਾਬ ਕਰ ਰਹੇ ਆ।
ਬਾਬਾ ਜੀ, ਕੀ ਕਾਰਵਾਈ ਕੀਤੀ ਗਈ ਹੈ ਪ੍ਰਸ਼ਾਸਨ ਨੇ, ਜਿਵੇਂ ਦੋ ਸੌ ਪਚਾਨਵੇਂ ਲਾਈ ਹੈ? ਤੁਸੀਂ ਵੀ ਰਾਤੀ ਇੱਥੇ ਪਹੁੰਚੇ, ਜਥੇਬੰਦੀ ਪਹੁੰਚੀ, ਕੀ ਕਾਰਵਾਈ ਕੀਤੀ ਗਈ ਸੀ?
ਨਹੀਂ, ਨਿਹੰਗ ਸਿੰਘ ਪਹੁੰਚ ਗਏ ਸੀ। ਨਿਹੰਗ ਸਿੰਘਾਂ ਨੇ ਜਿਹੜੇ ਆਏ ਕੋਈ ਉਹਨਾਂ ਸੋਧਾ ਵੀ ਲਾਤਾ ਜਿਹੜਾ ਉਹਨਾਂ ਦਾ ਫਰਜ਼ ਸੀਗਾ।
ਹੁਣ ਦਾਖਲ ਹੈ ਕਿਤੇ?
ਤੇ ਦੱਸਦੇ ਬੱਤੀ 'ਚ ਦਾਖਲ ਆ। ਕੋਈ ਨਹੀਂ, ਮਹਾਰਾਜ ਜੋ ਹੈ ਚੜ੍ਹਦੀ ਕਲਾ, ਕਿਉਂਕਿ ਇੰਨਾ ਉਹਦਾ ਬਣਦਾ ਸੀਗਾ। ਤੇ ਬਾਕੀ ਬੜੀ ਚੜ੍ਹਦੀ ਕਲਾ ਸਿੰਘਾਂ ਵੱਲੋਂ, ਸਿੰਘ ਸਵੇਰ ਦੇ ਪਹੁੰਚੇ, ਰਾਤ ਵੀ ਆਏ ਆ। ਤੇ ਬਾਕੀ ਸਾਰੇ ਪੰਥ ਖਾਲਸੇ ਵੱਲੋਂ, ਪ੍ਰਸ਼ਾਸਨ ਵੱਲੋਂ ਦੋ ਸੌ ਪਚਾਨਵੇਂ ਦਾ ਪਰਜੋਤੀ ਦਰਜਾ ਕਰਤਾ ਪਰਚਾ, ਉਹਦੀ ਘਰ ਵਾਲੀ ਤੇ ਵੀ ਪਰਚਾ ਦਰਜ ਕਰਤਾ ਹੈ। ਤੇ ਬਾਕੀ ਪੂਰੇ ਪਿੰਡ ਦੀ ਪੰਚਾਇਤ ਵੱਲੋਂ, ਸਾਰੇ ਨਿਹੰਗ ਸਿੰਘਾਂ ਵੱਲੋਂ, ਪੂਰਾ ਯੂਥ ਖੜਾ ਹੈ, ਸਾਰਿਆਂ ਵੱਲੋਂ ਉਹਦੇ ਤੇ ਮਤਾ ਪਾ ਕੇ ਸਖਤੀ ਦੇ ਨਾਲ ਪੂਰੇ ਪਿੰਡ ਨੇ ਬਾਈਕਾਟ ਕਰਤਾ ਉਹਨਾਂ ਦਾ, ਜਿੰਨਾ ਚਿਰ ਤੱਕ ਮਾਫੀ ਨਹੀਂ ਮੰਗੀ।
ਬਾਬਾ ਕੁਲਵਿੰਦਰ ਸਿੰਘ ਜੀ, ਤੁਸੀਂ ਮੌਕੇ ਤੇ ਪਹੁੰਚੇ, ਤੁਹਾਡੀ ਜਥੇਬੰਦੀ ਪਹੁੰਚੀ, ਤੁਸੀਂ ਉਸ ਨੂੰ ਪੁੱਛਿਆ ਕੁਛ ਆ ਕਿ ਗੱਲ ਕੀਤੀ ਕਿ ਕੀ ਮਸਲਾ ਸੀਗਾ? ਕਿਉਂਕਿ ਜਿਵੇਂ ਕਾਨੂੰਨ ਪ੍ਰਸ਼ਾਸਨ ਪਹੁੰਚਦਾ ਤੇ ਦੋਨਾਂ ਤਰ੍ਹਾਂ ਦੀ ਗੱਲ ਸੁਣੀ ਜਾਂਦੀ ਹੈ। ਜਿਵੇਂ ਅ, ਸਿੰਘ ਦਾ ਦਮਾਲਾ ਲਾਹਿਆ ਗਿਆ, ਤੁਸੀਂ ਉਹਨੂੰ ਪੁੱਛਿਆ ਕਿ ਤੁਸੀਂ ਗਲ ਕਿਉਂ ਪਏ? ਉਸ ਤੋਂ ਬਾਅਦ ਜਿਹੜੀਆਂ ਗੱਲਾਂ ਕਹੀਆਂ, ਗੁਰੂ ਸਾਹਿਬ ਨੂੰ ਮਾੜਾ ਬੋਲਿਆ, ਕਿਉਂ ਕਿਹਾ? ਤੁਸੀਂ ਉਹਦੇ ਨਾਲ ਗੱਲ ਕੀਤੀ?
ਦੇਖੋ, ਸਾਡੇ ਨਾਲ ਉਹਦੀ ਕੋਈ ਗੱਲ ਨਹੀਂ, ਕਿਉਂਕਿ ਪ੍ਰਸ਼ਾਸਨ ਨੇ ਰਾਤ ਹੀ ਲੈ ਗਏ ਪ੍ਰਸ਼ਾਸਨ ਵਾਲਿਆਂ ਨੂੰ। ਸਾਡੀ ਕੋਈ ਸਾਡੀ ਤੇ ਸਿੰਘ ਦੇ ਸਾਨੂੰ ਫੋਨ ਗਏ ਤਿੰਨ ਚਾਰ, ਉਹਦੇ ਪਰਿਵਾਰ ਦੇ ਗਏ, ਫਿਰ ਨਿਹੰਗ ਸਿੰਘ ਫੌਜਾਂ ਆਪਣੀਆਂ। ਰਾਤ ਗੱਲ ਹੋਈ, ਸਵੇਰੇ ਸਾਰੀਆਂ ਫੌਜਾਂ ਇੱਥੇ ਪਹੁੰਚ ਗਈਆਂ ਸੀਗੀਆਂ। ਉਸ ਤੋਂ ਬਾਅਦ ਫਿਰ ਅਸੀਂ ਸਾਰੇ ਆਏ, ਜਥੇਬੰਦੀ ਬਾਬਾ ਜੀ ਆਏ, ਸਾਰੇ ਇਕੱਠੇ ਆਏ ਹਾਂ ਅਸੀਂ। ਦੇਖੋ, ਐਡਾ ਵੱਡਾ ਪਾਪ ਕਰਨਾ, ਪਹਿਲਾਂ ਤੇ ਨਿਹੰਗ ਸਿੰਘ ਦੇ ਵਾਲ ਪੁੱਟੇ ਗਏ ਦਬਾਲੇ ਲਾਹ ਕੇ। ਉਸ ਤੋਂ ਬਾਅਦ ਉਹੀ ਬੰਦਾ ਮਾਵਾਂ ਭੈਣਾਂ ਦੀਆਂ ਦਸਵੇਂ ਪਾਤਸ਼ਾਹ ਮਹਾਰਾਜ ਨੂੰ ਗਾਲਾਂ ਕੱਢਦਾ, ਉਹ ਵੀ ਪੰਜਾਬ ਦੇ ਵਿੱਚ ਰਹਿ ਕੇ। ਚਲੋ ਇਹ ਨਿਹੰਗ ਸਿੰਘ ਥੋੜ੍ਹਾ ਜਿਹਾ ਸ਼ਰੀਫ ਸੀ, ਉਹਨੂੰ ਇਹਦੇ ਗਲ ਨਹੀਂ ਵੱਢਿਆ, ਕਿਉਂਕਿ ਮਹਾਰਾਜ ਦੀ ਬੇਅਦਬੀ ਨਹੀਂ ਨਿਹੰਗ ਸਿੰਘ ਕੋਈ ਜਰ ਸਕਦਾ। ਸਿੰਘੂ ਬਾਰਡਰ ਤੇ ਵੀ ਨਿਹੰਗ ਸਿੰਘਾਂ ਨੇ ਬੰਦਾ ਇਸੇ ਕਰਕੇ ਟੰਗਤਾ ਸੀ ਮਾਰ ਕੇ ਵੀ ਉਹਨੇ ਵੀ ਗੁਰੂ ਦੀ ਬੇਅਦਬੀ ਕੀਤੀ ਸੀ। ਉਹੀ ਬੇਅਦਬੀ ਅੱਜ ਇਸ ਪਿੰਡ 'ਚ ਕੀਤੀ ਗਈ ਏ। ਤੇ ਸਾਰੇ ਪਿੰਡ ਵੱਲੋਂ ਵੀ ਇਹੀ ਮਤਾ ਪਾਇਆ ਗਿਆ, ਸਾਰੇ ਨਿਹੰਗ ਸਿੰਘ ਫੌਜਾਂ ਨੇ ਸਲਾਹ ਕਰਕੇ ਵੀ ਓਨਾ ਚਿਰ ਤੱਕ ਉਸ ਬੰਦੇ ਦੇ ਘਰ ਗੁਰੂ ਗ੍ਰੰਥ ਸਾਹਿਬ ਨਹੀਂ ਜਾਣਗੇ ਜਿੰਨਾ ਚਿਰ ਤੱਕ ਪ੍ਰਸ਼ਾਸਨ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਲਕੀਰਾਂ ਕੱਢ ਕੇ ਮਾਫੀ ਨਹੀਂ ਮੰਗਦੇ। ਗਮੀ ਖੁਸ਼ੀ 'ਚ ਕਿਤੇ ਵੀ ਮਹਾਰਾਜ ਉਹਦੇ ਘਰ ਨਹੀਂ ਜਾਏਗਾ। ਪੂਰੇ ਪਿੰਡ ਵੱਲੋਂ ਮਤਾ ਪਾਇਆ ਗਿਆ, ਲਿਖਤੀ ਮਤਾ ਹੈ। ਇਸ ਕਰਕੇ ਆਪਾਂ ਸਾਰੇ ਇਕੱਠੇ ਹੋ ਕੇ ਗਾਂਹ ਸੋਚਣ ਦੀ ਲੋੜ ਵੀ ਕੋਈ ਵੀ ਨਿਹੰਗ ਸਿੰਘ ਹੋਵੇ, ਕੋਈ ਦਬਾਲੇ ਵਾਲਾ ਹੋਵੇ, ਇਹ ਨਹੀਂ ਵੀ ਕੋਈ ਵੀ ਪਿੰਡ ਦਾ ਬੰਦਾ ਫੜ ਕੇ ਉਹਦਾ ਦਬਾਲਾ ਲਾਹ ਦੇ ਜਾਂ ਬਾਣਾ ਵਧਾ ਦੇ। ਨਹੀਂ, ਜੇ ਕੋਈ ਨਿਹੰਗ ਸਿੰਘ ਗਲਤ ਆ, ਸਾਨੂੰ ਜਥੇਬੰਦੀਆਂ ਨੂੰ ਇਤਲਾਹ ਕਰੋ, ਅਸੀਂ ਉਹਨੂੰ ਸੰਗਲ ਲਾ ਕੇ ਬੰਨਾਂਗੇ ਜਿੱਥੇ ਉਹ ਗਲਤ ਹੋਏਗਾ। ਪਰ ਲੇਕਿਨ ਇਹ ਨਹੀਂ ਮੂੰਹ ਚੱਕਾ ਜਿੰਨੇ ਮਰਜ਼ੀ ਉਹਦਾ ਦਬਾਲਾ ਵਧਾਤਾ ਜਾਂ ਬਾਣਾ ਵਧਾਤਾ। ਇਹ ਸਾਰੇ ਲੋਕ ਵੀ ਸੁਣ ਲੈਣ, ਸਾਰੇ ਪੰਜਾਬ ਦੇ ਵਿੱਚ ਵੀ ਜਿੱਥੇ ਵੀ ਕੋਈ ਨਿਹੰਗ ਸਿੰਘ ਦੇ ਕੋਈ ਗਲ ਪੈਂਦਾ, ਸਖਤ ਕਾਰਵਾਈ ਕਰਾਂਗੇ ਅਸੀਂ ਜੇ ਦਬਾਲੇ ਨੂੰ ਕੋਈ ਹੱਥ ਪਾਉਂਦਾ, ਕਿਉਂਕਿ ਪੰਜਾਬ ਗੁਰੂ ਪੀਰਾਂ ਦਾ, ਦਸਵੇਂ ਪਾਤਸ਼ਾਹ ਦਾ ਵਸਾਇਆ ਪੂਰਾ ਭਾਰਤ ਆ। ਜੇ ਦਸਵੇਂ ਪਾਤਸ਼ਾਹ ਕੁਰਬਾਨੀ ਨਾ ਕਰਦੇ, ਅੱਜ ਭਾਰਤ ਦੇਸ਼ ਦਾ ਨਕਸ਼ਾ ਹੋਰ ਹੁੰਦਾ। ਇਹ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਇਸ ਕਰਕੇ ਆਪਾਂ ਬਾਣੇ ਦੀ ਇੱਜ਼ਤ ਕਰਨੀ ਸਿੱਖੀਏ। ਜੇ ਕੋਈ ਬਾਣੇ ਵਾਲਾ ਸਿੰਘ ਗਲਤ ਕੰਮ ਕਰਦਾ ਹੈ, ਸਾਨੂੰ ਜਥੇਬੰਦੀਆਂ ਨੂੰ ਵੀਡੀਓ ਬਣਾ ਕੇ ਇਤਲਾਹ ਦਿਓ, ਅਸੀਂ ਉਹਨੂੰ ਸੰਗਲ ਮਾਰ ਕੇ ਉੱਥੇ ਭਾਵੇਂ ਸਾਲ ਉੱਤੇ ਪੱਠੇ ਪਵਾਈਏ। ਪਰ ਆਮ
ਜਿਹੜੇ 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 ਸਿੰਘ ਨਾਲ ਇਹ ਗੱਲਬਾਤ ਹੋਈ, ਉਹਨਾਂ ਦੀ ਕੋਈ ਗਲਤੀ ਸੀਗੀ? ਕਿਉਂ ਲੜੇ ਸੀਗੇ? ਕਾਰਨ ਇਹਦਾ ਪਤਾ ਲੱਗਿਆ ਤੁਹਾਨੂੰ, ਲੜੇ ਕਿਉਂ?
ਉਹਨਾਂ ਦੀ ਕੋਈ ਆਪਸੀ ਕੋਈ ਗੱਲਬਾਤ ਨਹੀਂ, ਕਹਿੰਦਾ ਵੈਸੇ ਜਿਵੇਂ ਇੱਕ ਸ਼ਰੀਫ ਬੰਦਾ ਪਿੰਡ 'ਚ ਕੋਈ ਨਿਹੰਗ ਸਿੰਘ ਸੀਗਾ, ਜਿਵੇਂ ਕਿਸੇ ਨੂੰ ਦਬਾਉਣਾ ਦਬਾਉਣ ਦੀ ਕੋਸ਼ਿਸ਼ ਨਾਲ ਉਹ ਬਾਣੀ ਪੜ੍ਹ ਕੇ ਆ ਰਿਹਾ ਸੀ, ਉਹਨੂੰ ਗਾਲਾਂ ਕੱਢੀਆਂ। ਫਿਰ ਜੇ ਉਹ ਗੁਰੂ ਮਹਾਰਾਜ ਉਹਦਾ ਦਬਾਲਾ ਵਧਾਇਆ, ਫਿਰ ਲੰਮੇ ਪਾ ਕੇ ਉਹਨੂੰ ਕੁੱਟਿਆ ਗਿਆ ਉੱਥੇ। ਵੀਡੀਓ ਹੈਗੀ ਇਸ ਟਾਈਮ ਪ੍ਰੂਫ। ਤੇ ਉਸ ਤੋਂ ਬਾਅਦ ਫਿਰ ਕੀ ਜੇ ਗੁਰੂ ਬਾਰੇ ਗੱਲ ਭਰੀ, ਹੁਣ ਇਹ ਕਹਿ ਰਹੇ ਉਹ ਗੱਦੀ ਲਾ ਰਿਹਾ, ਜੇ ਉਹ ਗੱਦੀ ਲਾ ਰਿਹਾ ਤੇ ਦਸਵੇਂ ਪਾਤਸ਼ਾਹ ਨੂੰ ਗਾਲਾਂ ਕੱਢ ਰਿਹਾ।
ਕਿਹਦੀ ਗੱਦੀ ਲਾਉਂਦੇ ਆ? ਕਾਹਦੀ ਗੱਦੀ ਲਾਉਂਦੇ ਆ?
ਕਿਹਦੀ ਗੱਦੀ ਲਾ ਰਿਹਾ ਪਿੰਡ 'ਚ?
ਇਹ ਤਾਂ ਹੁਣ ਪਿੰਡ ਵਾਲਿਆਂ ਨੂੰ ਪੁੱਛੋ ਤੁਸੀਂ, ਇਹ ਪਿੰਡ ਵਾਲਿਆਂ ਨੂੰ ਪੁੱਛੋ ਵੀ ਕੀ ਹੁੰਦਾ, ਇਹਨਾਂ ਲਿਓ ਇੰਟਰਵਿਊ।
ਦੇਖੋ, ਗੱਲ ਪਤਾ ਕੀ ਏ, ਜਿਹੜੀ ਗੱਦੀ ਵਾਲੀ ਗੱਲ ਆ, ਗੱਦੀ ਵਾਲੀ ਇਹ ਧਿਆਨ ਦੇਣ ਦੀ ਲੋੜ ਏ।
ਹੁਣ ਗੁਰਦਾਸ ਮਾਨ ਮਾਫੀਆਂ ਮੰਗਦਾ ਪਿਆ, ਮੰਗਦਾ ਪਿਆ ਨਾ, ਗੱਦੀ ਲਾਉਣ ਲਾ ਰਿਹਾ, ਤੇ ਉੱਥੇ ਉਹਨੇ ਪੰਥ ਖਾਲਸੇ ਨੂੰ ਗਲਤ ਬੋਲਿਆ ਸੀ ਮਾਂ ਬੋਲੀ ਤੋਂ, ਤੇ ਉਹੀ ਗੁਰਦਾਸ ਮਾਨ ਮਾਫੀਆਂ ਮੰਗਦਾ। ਕਿਉਂਕਿ ਮਸਲਾ ਇਹ ਉਹ ਛੋਟੀ ਗੱਲ ਦਾ ਸੀ, ਬੱਤੀ ਵਾਲੀ ਗੱਲ ਦਾ ਮਸਲਾ। ਸਾਡੀ ਇਹਨਾਂ ਲੋਕਾਂ ਨੇ ਨਸਲਾਂ ਖਰਾਬ ਕਰਤੀ ਆ, ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ। ਅੱਜ ਜਿਹੜੇ ਪੀਰ, ਇੱਕ ਪੀਰ, ਇੱਕ ਸਾਧ, ਇੱਕ ਫਕੀਰ ਤੁਸੀਂ ਮਹਾਰਾਜ ਦੇ ਬਰਾਬਰ ਖੜੇ ਕਰਤੇ। ਇਹ ਗੁਰਦਾਸ ਮਾਨ ਦੀ ਵੀ ਗੱਲ ਆ ਵੀ ਤੁਸੀਂ ਪੀਰਾਂ ਪੁਰਾਂ ਨੂੰ ਮਹਾਰਾਜ ਦੇ ਬਰਾਬਰ ਨਾ ਖੜੇ ਕਰੋ। ਦਸਵੇਂ ਪਾਤਸ਼ਾਹ ਨਾਲ ਤੁਸੀਂ ਕਿਵੇਂ ਤੁਲਨਾ ਕਰ ਦੋਗੇ, ਜਿਹਨੇ ਸਾਰਾ ਸਰਬੰਸ, ਸਾਰਾ ਪਰਿਵਾਰ ਆਪਣਾ ਇਸ ਭਾਰਤ ਦੇਸ਼ ਦੀ ਆਜ਼ਾਦੀ ਲਈ ਵਾਰਤਾ, ਤੇ ਤੁਸੀਂ ਹੁਣ ਮਾਫੀਆ ਮੰਗਦੇ। ਮਾਫੀਆ ਇਕੱਲੇ ਉਹ ਮਸਲੇ ਦੀ ਨਹੀਂ ਮਾਂ ਬੋਲੀ ਵਾਲੇ ਦੀਆਂ, ਜਿਹੜੀ ਆ ਤੁਸੀਂ ਪੰਜਾਬ ਦੀਆਂ ਨਸਲਾਂ ਖਰਾਬ ਕਰਤੀ ਆ। ਇਹ ਪੂਕਣੇ ਸਾਧਾਂ ਦੇ ਮਗਰ ਲੱਗ ਲੱਗ ਕੇ ਜਿਹੜੇ ਸੂਟੇ ਪੈਂਦੇ ਆ, ਸੁਲਫੇ ਪੈਂਦੇ ਆ, ਤੁਸੀਂ ਉਹਨਾਂ ਨੂੰ ਮਹਾਰਾਜ ਦੱਸਦੇ ਜੇ। ਸਾਡੇ ਪੰਜਾਬ ਦੇ ਚੰਗੇ ਪੱਗਾਂ ਵਾਲੇ ਚੰਗੇ ਬਜ਼ੁਰਗ ਜਾ ਕੇ ਉਹਨਾਂ ਦੇ ਪੈਰਾਂ 'ਚ ਬਹਿੰਦੇ ਨੇ। ਇਹ ਸਾਡੀਆਂ ਨਸਲਾਂ ਖਰਾਬ ਨਹੀਂ? ਨਸ਼ੇ ਤੇ ਲਾਤਾ ਤੁਸੀਂ ਪੰਜਾਬ ਇਹਨਾਂ ਫੱਕਰਾਂ ਨੂੰ, ਇਹਨਾਂ ਸਾਧਾਂ ਨੂੰ ਗੁਰੂ ਦੇ ਬਰਾਬਰ ਕਰਕੇ। ਕਿ ਇਹਨਾਂ ਵਾਸਤੇ ਕੋਈ ਮਾਫੀ ਨਹੀਂ ਸਾਡੇ ਕੋਲ, ਗੁਰਦਾਸ ਮਾਨ ਵਾਸਤੇ ਵੀ, ਕਿਉਂਕਿ ਇਹਨਾਂ ਨੇ ਸਾਡੀਆਂ ਨਸਲਾਂ ਵਿਗਾੜਤੀਆਂ, ਸਾਡੀ ਸਿੱਖੀ ਭੰਗ ਕਰਤੀ ਕਈ ਲੋਕਾਂ ਦੀ। ਇਸ ਕਰਕੇ ਇਹਨਾਂ ਵਾਸਤੇ, ਇਹਨਾਂ ਨੂੰ ਸਖਤ ਧਿਆਨ ਦਿਓ, ਕੋਈ ਮਾਫੀ ਨਹੀਂ ਇਹਨਾਂ ਵਾਸਤੇ, ਕਿਉਂਕਿ ਮਸਲਾ ਪੰਜਾਬੀ ਮਾਂ ਬੋਲੀ ਦਾ ਛੋਟਾ ਸੀਗਾ, ਪਰ ਜਿਹੜਾ ਇਹਨਾਂ ਨੇ ਪੰਜਾਬ ਦਾ ਘਾਣ ਕੀਤਾ, ਇਹ ਛੋਟੇ ਛੋਟੇ ਪੀਰਾਂ ਨੂੰ ਜਾਂ ਆ ਡੇਰੇਵਾਦ ਨੂੰ ਇਹਨਾਂ ਨੂੰ ਗੁਰੂਆਂ ਦੇ ਬਰਾਬਰ ਪਹੁੰਚਾ ਰਹੇ ਆ। ਇਹ ਸਿੱਖੀ ਦਾ ਘਾਣ ਕਰ ਰਹੇ ਆ, ਪੰਜਾਬ ਦੀ ਨਸਲ ਖਰਾਬ ਕਰ ਰਹੇ ਆ।
ਬਾਬਾ ਜੀ, ਕੀ ਕਾਰਵਾਈ ਕੀਤੀ ਗਈ ਹੈ ਪ੍ਰਸ਼ਾਸਨ ਨੇ, ਜਿਵੇਂ ਦੋ ਸੌ ਪਚਾਨਵੇਂ ਲਾਈ ਹੈ, ਤੁਸੀਂ ਵੀ ਰਾਤੀ ਇੱਥੇ ਪਹੁੰਚੇ, ਜਥੇਬੰਦੀ ਪਹੁੰਚੀ, ਕੀ ਕਾਰਵਾਈ ਕੀਤੀ ਗਈ ਸੀ?
ਨਹੀਂ, ਨਿਹੰਗ ਸਿੰਘ ਪਹੁੰਚ ਗਏ ਸੀ। ਨਿਹੰਗ ਸਿੰਘਾਂ ਨੇ ਜਿਹੜੇ ਆਏ ਕੋਈ ਉਹਨਾਂ ਸੋਧਾ ਵੀ ਲਾਤਾ ਜਿਹੜਾ ਉਹਨਾਂ ਦਾ ਫਰਜ਼ ਸੀਗਾ।
ਹੁਣ ਦਾਖਲ ਹੈ ਕਿਤੇ?
ਤੇ ਦੱਸਦੇ ਬੱਤੀ 'ਚ ਦਾਖਲ ਆ। ਕੋਈ ਨਹੀਂ, ਮਹਾਰਾਜ ਜੋ ਹੈ ਚੜ੍ਹਦੀ ਕਲਾ, ਕਿਉਂਕਿ ਇੰਨਾ ਉਹਦਾ ਬਣਦਾ ਸੀਗਾ। ਤੇ ਬਾਕੀ ਬੜੀ ਚੜ੍ਹਦੀ ਕਲਾ ਸਿੰਘਾਂ ਵੱਲੋਂ, ਸਿੰਘ ਸਵੇਰ ਦੇ ਪਹੁੰਚੇ, ਰਾਤ ਵੀ ਆਏ ਆ। ਤੇ ਬਾਕੀ ਸਾਰੇ ਪੰਥ ਖਾਲਸੇ ਵੱਲੋਂ, ਪ੍ਰਸ਼ਾਸਨ ਵੱਲੋਂ ਦੋ ਸੌ ਪਚਾਨਵੇਂ ਦਾ ਪਰਚਾ ਉੱਤੇ ਦਰਜਾ ਕਰਤਾ ਪਰਚਾ, ਉਹਦੀ ਘਰ ਵਾਲੀ ਤੇ ਵੀ ਪਰਚਾ ਦਰਜ ਕਰਤਾ ਹੈ। ਤੇ ਬਾਕੀ ਪੂਰੇ ਪਿੰਡ ਦੀ ਪੰਚਾਇਤ ਵੱਲੋਂ, ਸਾਰੇ ਨਿਹੰਗ ਸਿੰਘਾਂ ਵੱਲੋਂ, ਪੂਰਾ ਯੂਥ ਖੜਾ ਹੈ, ਸਾਰਿਆਂ ਵੱਲੋਂ ਉਹਦੇ ਤੇ ਮਤਾ ਪਾ ਕੇ ਸਖਤੀ ਦੇ ਨਾਲ ਪੂਰੇ ਪਿੰਡ ਨੇ ਬਾਈਕਾਟ ਕਰਤਾ ਉਹਨਾਂ ਦਾ, ਜਿੰਨਾ ਚਿਰ ਤੱਕ ਮਾਫੀ ਨਹੀਂ ਮੰਗੀ।